ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਮੈਂ ਆਹ ਵਾਲਾ ਡਿਜ਼ਾਈਨ ਬਣਾ ਰਹੀ ਸੀ। ਆਹ ਵਾਲਾ ਡਿਜ਼ਾਈਨ ਬਣਾਇਆ ਆਪਾਂ। ਡਿਜ਼ਾਈਨ ਆਪਾਂ ਕੋਟੀ, ਸਵੈਟਰ, ਜੈਕਟ ਕਿਸੇ ਵੀ ਚੀਜ਼ 'ਚ ਪਾ ਸਕਦੇ ਹਾਂ, ਕੁਛ ਵੀ ਬਣਾ ਸਕਦੇ ਹਾਂ, ਬੱਚਿਆਂ ਵਾਸਤੇ ਕੁਛ ਵੀ। ਅਤੇ ਬਹੁਤ ਸੌਖਾ ਅਤੇ ਹਲਕਾ ਜਿਹਾ ਡਿਜ਼ਾਈਨ ਹੈ, ਬਣਾਉਣਾ ਵੀ ਬਹੁਤ ਆਸਾਨ ਹੈ। ਅਤੇ ਜੇ ਆਪਾਂ ਇੱਥੋਂ ਲੈ ਕੇ ਇੱਥੋਂ ਤੱਕ ਗਿਣਦੇ ਹਾਂ ਤਾਂ ਦੋ ਆਹ ਕੁੰਡਾ ਛੱਡ ਕੇ 2, 4, 6, 8, 10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇੱਥੋਂ ਲੈ ਕੇ ਇੱਥੋਂ ਤੱਕ ਇੱਕ ਡਿਜ਼ਾਈਨ ਬਣ ਜਾਂਦਾ ਆਪਣਾ, ਇੱਥੋਂ ਤੱਕ 10 ਕੁੰਡਿਆਂ ਦਾ ਜੀ। ਇੱਕ ਕੁੰਡਾ ਆਪਣਾ ਸਾਈਡ ਵਾਲਾ ਐਕਸਟਰਾ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਮੈਂ ਇਸੇ 'ਤੇ ਹੀ ਦੱਸ ਦਿੰਦੀ ਹਾਂ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਫਿਰ ਆਪਾਂ ਉਲਟੇ ਬਣਾ ਲਾਂਗੇ। ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਜੀ, ਜਿਵੇਂ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ, ਆਹ ਵਾਲਾ ਡਿਜ਼ਾਈਨ। ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਆਪਾਂ ਤਾਰਾਂਗੇ। ਇਹਨੂੰ ਆਪਾਂ ਆਪਣੇ ਇਹ ਕੁੰਡਾ ਹੁੰਦਾ ਇਸ ਤਰ੍ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲਾਂਗੇ। ਤਿੰਨੇ ਕੁੰਡੇ ਆਪਾਂ ਸਿਲਾਈ ਤੇ ਲੈ ਕੇ ਆਹ ਵਾਲਾ ਕੁੰਡਾ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਦੀ ਕਰ ਦਾਂਗੇ। ਦੋ ਕੁੰਡੇ ਰਹਿ ਗਏ, ਹੁਣ ਆਪਾਂ ਧਾਗਾ ਇਸ ਤਰ੍ਹਾਂ ਅੱਗੋਂ ਦੀ ਕਰ ਲਵਾਂਗੇ, ਪਿੱਛੋਂ ਦੀ ਘੁਮਾ ਕੇ ਲਿਆ ਕੇ ਅੱਗੇ ਕਰ ਲਾਂਗੇ। ਫਿਰ ਆਪਾਂ ਦੋਨੇ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਲੈ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ।
ਇੱਕ ਕੁੰਡਾ ਬਣਾਇਆ, ਫਿਰ ਵਲ ਪਾ ਕੇ ਦੂਜਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਤਾਰ ਲਵਾਂਗੇ ਆਪਾਂ, ਖਾਲੀ ਤਾਰ ਲਵਾਂਗੇ ਜਿਹੜੀ ਆਪਣੀ ਆਹ ਬਣਦੀ ਹੈ ਲਸਰ ਜੀ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਫਿਰ ਤੋਂ ਆਪਾਂ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਇਸ ਤਰ੍ਹਾਂ ਕਰਕੇ ਕੁੰਡਾ ਤਾਰ ਲਵਾਂਗੇ, ਇਹਨੂੰ ਇਸ ਤਰ੍ਹਾਂ ਤਾਰਾਂਗੇ, ਦੂਜੇ ਇਸ ਤਰ੍ਹਾਂ ਹੀ ਤਾਰ ਲਵਾਂਗੇ। ਫਿਰ ਇਹਨੂੰ ਕੁੰਡੇ ਨੂੰ ਆਪਾਂ ਇਹਨਾਂ ਦੇ ਉੱਪਰੋਂ ਦੀ ਉਲਟਾ ਦਾਂਗੇ। ਫਿਰ ਆਪਾਂ ਧਾਗਾ ਅੱਗੇ ਲਿਆਵਾਂਗੇ ਇਸ ਤਰ੍ਹਾਂ ਵਲ ਪਾ ਕੇ। ਦੋਨੇ ਕੁੰਡੇ ਆਪਾਂ ਇੱਧਰ ਸਿਲਾਈ 'ਤੇ ਲੈ ਲਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾਇਆ ਆਪਾਂ ਇੱਥੇ, ਇੱਕ ਕੁੰਡਾ ਉੱਪਰੋਂ ਉਲਟਾਇਆ ਜਿਹੜਾ ਆਪਾਂ ਇੱਥੇ ਵਲ ਪਾ ਕੇ ਤਿੰਨ ਕੁੰਡੇ ਪੂਰੇ ਕਰ ਲਾਂਗੇ ਆਪਣੇ। ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਤਾਂ ਕੁੰਡਾ ਤਾਰ ਕੇ ਦੋ ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ। ਇਸ ਤਰ੍ਹਾਂ ਤਾਰ ਕੇ ਕੁੰਡੇ ਤਿੰਨ ਇਸ ਸਿਲਾਈ 'ਤੇ ਆਹ ਕੁੰਡਾ ਉੱਪਰ ਦੀ ਉਲਟਾ ਦਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ। ਇੱਕ ਕੁੰਡਾ ਬਣਾਇਆ, ਵਲ ਪਾ ਕੇ ਅਗਲਾ ਕੁੰਡਾ ਵੀ ਬਣਾ ਲਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਖਾਲੀ ਤਾਰਾਂਗੇ, ਫਿਰ ਤੋਂ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਦੋ ਕੁੰਡੇ ਸਿੱਧੇ। ਆਪਾਂ ਜਿਹੜਾ ਹੁਣ ਕੁੰਡਾ ਖਾਲੀ ਤਾਰਿਆ ਹੈਗਾ ਪਹਿਲਾਂ, ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਫਿਰ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਉਲਟੀ ਸਾਈਡ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਕੇ ਕੰਪਲੀਟ ਕਰ ਲਾਂਗੇ।
ਆਪਣੀਆਂ ਦੋ ਸਿਲਾਈਆਂ ਪੈ ਗਈਆਂ ਡਿਜ਼ਾਈਨ ਦੀਆਂ। ਹੁਣ ਆਪਣੀ ਆ ਗਈ ਤੀਜੀ ਸਿਲਾਈ, ਦੋ ਕੁੰਡੇ ਉਲਟੇ, ਆਹ ਕੁੰਡਾ ਤਾਰਾਂਗੇ, ਫਿਰ ਦੋ ਕੁੰਡੇ ਉਲਟੇ। ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਤਾਰਾਂਗੇ ਖਾਲੀ, ਦੋ ਕੁੰਡੇ ਉਲਟੇ, ਫਿਰ ਤੋਂ ਤਿੰਨ ਕੁੰਡੇ ਸਿੱਧੇ। ਤਿੰਨ ਸਿਲਾਈਆਂ ਹੋ ਗਈਆਂ ਆਪਣੀਆਂ। ਆਪਣੀ ਆ ਗਈ ਚੌਥੀ ਸਿਲਾਈ। ਲਓ ਜੀ, ਆਪਾਂ ਆਹੀ ਚਾਰ ਚਾਰ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਜੂਗਾ ਜੀ।
ਹੁਣ ਉੱਪਰ ਫੇਰ ਇਹੀ ਡਿਜ਼ਾਈਨ ਸਟਾਰਟ ਹੋ ਜਾਊਗਾ। ਦੋ ਕੁੰਡੇ ਉਲਟੇ ਪਾਵਾਂਗੇ, ਇੱਕ ਤਾਰਾਂਗੇ, ਦੋ ਕੁੰਡੇ ਉਲਟੇ। ਆਹ ਵਾਲਾ ਕੁੰਡਾ ਦੋਵਾਂ ਦੇ ਉੱਪਰੋਂ ਦੀ ਉਲਟਾ ਕੇ ਇੱਥੇ ਆਪਾਂ ਵਲ ਪਾ ਕੇ ਤਿੰਨ ਕੁੰਡੇ ਆਪਣੇ ਪੂਰੇ ਕਰ ਲਵਾਂਗੇ। ਤੇ ਨਹੀਂ ਮੈਂ ਆਹ ਸਿਲਾਈ ਇੱਕ ਹੋਰ ਦੱਸ ਦਿੰਨੀ ਆ। ਦੋ ਕੁੰਡੇ ਉਲਟੇ, ਆਹ ਵਾਲਾ ਕੁੰਡਾ ਤਾਰਾਂਗੇ, ਫਿਰ ਦੋ ਕੁੰਡੇ ਉਲਟੇ। ਇਸ ਤਰ੍ਹਾਂ ਤਾਰ ਲੈਣਾ ਇਹਨੂੰ ਆਪਾਂ, ਇਸ ਤਰ੍ਹਾਂ ਨਹੀਂ ਤਾਰਨਾ ਹੈਗਾ, ਇਸ ਤਰ੍ਹਾਂ ਤਾਰ ਲੈਣਾ ਇਹਨੂੰ ਕੁੰਡੇ ਨੂੰ। ਫਿਰ ਇਹਨਾਂ ਧਾਗੇ ਨੂੰ ਇੱਧਰ ਦੀ ਘੁਮਾ ਕੇ ਅੱਗੇ ਲੈ ਆਵਾਂਗੇ। ਦੋਨੇ ਕੁੰਡੇ ਸਿਲਾਈ 'ਤੇ ਲੈ ਕੇ ਧਾਗਾ ਪਿੱਛੇ ਕਰਾਂਗੇ। ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਵਲ ਪਾ ਕੇ ਅਗਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ। ਆਪਣੇ ਕੋਲੇ ਜਿਵੇਂ ਤਿੰਨ ਕੁੰਡੇ ਹੁੰਦੇ ਆ, ਆਪਾਂ ਆਪਣੇ ਤਿੰਨ ਕੁੰਡੇ ਪੂਰੇ ਕਰਨੇ ਆ। ਡਿਜ਼ਾਈਨ ਤਾਂ ਉਹੀ ਗੱਲ ਬਹੁਤ ਬਣਿਆ ਹੋਇਆ, ਪਰ ਬਣਾਉਣ ਦੇ ਅਲੱਗ-ਅਲੱਗ ਹੁੰਦੇ ਆ। ਧਾਗਾ ਇੱਥੋਂ ਦੀ ਅੱਗੇ ਲੈ ਆਵਾਂਗੇ। ਕੁੰਡੇ ਫਿਰ ਆਪਾਂ ਸਿਲਾਈ 'ਤੇ ਲੈ ਕੇ ਧਾਗਾ ਪਿੱਛੇ ਕਰਕੇ ਵਲ ਪਾ ਕੇ ਦੋਨੇ ਕੁੰਡੇ ਬਣਾ ਲਵਾਂਗੇ, ਆਪਣੇ ਤਿੰਨ ਕੁੰਡੇ ਪੂਰੇ ਹੋ ਜਾਣਗੇ। ਫਿਰ ਤੋਂ ਦੋ ਕੁੰਡੇ ਉਲਟੇ, ਆਹ ਵਾਲਾ ਕੁੰਡਾ ਤਾਰ ਲਵਾਂਗੇ, ਦੋ ਕੁੰਡੇ ਫਿਰ ਉਲਟੇ। ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਚਲੋ ਜੀ, ਇੱਕ ਵਾਰੀ ਆਪਾਂ ਹੋਰ ਬਣਾਤਾ ਡਿਜ਼ਾਈਨ ਇਹ। ਇੱਕ ਕਿੰਨਾ ਸੋਹਣਾ ਲੱਗਦਾ ਜੀ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ ਜੀ।
ਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਜੇ ਕੋਈ ਮੈਥੋਂ ਗਲਤੀ ਹੋਵੇ ਤਾਂ ਕਮੈਂਟ ਵੀ ਜ਼ਰੂਰ ਕਰ ਸਕਦੇ ਹੋ ਤੁਸੀਂ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।
ਲਾਈਟ ਆ ਗਈ, ਮਸ਼ੀਨ ਨੂੰ ਲਾਵਾਂ ਫਿਰ।